ਵਾਈ ਗੁਰਜੀ ਕੀ ਫਤਿਹ ਜੀ ਕਿੰਨਾ ਟਾਈਮ ਹੋ ਗਿਆ ਮੈਂ ਮੈਂ ਆਂਦੀ ਸਾਨੂੰ ਆਂਦੇ ਦਾ ਬਹੁਤ ਸਾਲ ਹੋ ਗਏ ਬਟ ਚਪੈਰਾ ਲਗਾਤਾਰ ਘਟਦੇ ਆ ਸਾਲ ਤੋਂ ਉੱਪਰ ਹੋ ਗਿਆ ਸਵਾ ਕੁ ਸਾਲ ਕਿੰਨੇ ਕੁ ਦੁੱਖ ਜਿਹੜੇ ਨੇ ਆਏ ਸੀਗੇ ਪਰ ਇੱਥੇ ਆ ਕੇ ਉਹ ਸਾਰੇ ਦੁੱਖ ਜਿਹੜੇ ਨੇ ਕੱਟੇ ਗਏ ਗੁਰੂ ਸਾਹਿਬ ਆਪ ਜਾਣਦੇ ਹੁਣ ਆਪਾਂ ਮੈਂ ਅੱਗੇ ਵੀ ਲਾਈਵ ਕਈ ਵਾਰ ਦੱਸ ਚੁੱਕੀ ਆ ਬਹੁਤ ਪ੍ਰੋਬਲਮਸ ਸਿਗੀਆਂ ਬਟ ਜੇ ਆਪਾਂ ਦੁਨੀਆ ਤੇ ਐਂ ਪ੍ਰੋਬਲਮਸ ਤਾਂ ਹੋਣਗੇ ਪਰ ਗੁਰੂ ਸਾਹਿਬ ਸੌਖੀਆਂ ਕਰ ਦਿੰਦਾ ਬੰਦਾ ਰਾਹ ਸੌਖਾ ਹੋ ਜਾਂਦਾ ਲੰਘਿਆ ਜਾਂਦਾ ਗੁਰੂ ਰੂਪ ਸਾਧ ਸੰਗਤ ਜੋ ਪੈਰੇ ਤੇ ਬੁੱਧਵਾਰ ਦੇ ਬੁੱਧਵਾਰ ਇੱਥੇ ਜੁੜਦੀ ਹੈ ਮੇਰੀ ਛੱਡੋ ਔਰ ਮੈਂ ਜਿਨ੍ਹਾਂ ਨੂੰ ਵੀ ਮਿਲਦੀ ਆ ਅਸੀਂ ਲੰਗਰ ਹਾਲ 'ਚ ਸੇਵਾ ਹੁੰਦੀ ਆ ਸਾਡੀ ਅਸੀਂ ਜਾਣੇ ਆ ਮਤਲਬ ਐਵੇਂ ਦੀਆਂ ਰੂਹਾਂ ਮਿਲੀਆਂ ਜਿਹੜੀਆਂ ਦੱਸਦੀਆਂ ਕਿ ਉਹਨਾਂ ਦੇ ਕਿਹੜੇ ਦੁੱਖ ਮਤਲਬ ਜਿਹੜੇ ਕੱਟੇ ਜਾ ਹੀ ਨਹੀਂ ਸਕਦੇ ਕਿਸੇ ਦਾ ਕੋੜ ਠੀਕ ਹੋਇਆ ਕਿਸੇ ਨੂੰ ਕੈਂਸਰ ਡਿਕ ਹੋਇਆ ਕਿਸੇ ਨੂੰ ਦਰਸ਼ਨ ਹੋਇਆ ਬਾਬਾ ਦੀਪ ਸਿੰਘ ਜੀ ਆਪ ਖੰਡਾ ਲੈ ਕੇ ਖੜੇ ਆ ਉੱਥੇ ਨਿਸ਼ਾਨ ਸਾਹਿਬ ਕੋਲ ਕਿਸੇ ਦੇ ਬੱਚੇ ਬਾਹਰ ਚਲੇ ਗਏ ਮਤਲਬ ਲੰਗਰ ਹਾਲ 'ਚ ਐਵੇਂ ਦੀ ਸੰਗਤਾਂ ਮੈਨੂੰ ਅਸੀਂ ਹਰ ਬੁੱਧਵਾਰ ਮਿਲਦੇ ਆ ਔਰ ਦੇਖਦੇ ਆ ਪ੍ਰੋਬਲਮਸ ਮੈਨੂੰ ਵੀ ਸੀ ਪਤਾ ਹੀ ਨਹੀਂ ਲੱਗਿਆ ਕਿੱਥੇ ਗਈਆਂ ਲੰਬੀ ਪ੍ਰੋਬਲਮ ਸੀਗੀ ਤੁਹਾਨੂੰ bizness related problems ਸੀ ਬਹੁਤ ਜ਼ਿਆਦਾ ਮਤਲਬ ਮੈਨੂੰ ਲੱਗਦਾ ਸੀ ਮੇਰਾ ਘਰ ਤੱਕ ਵੀ ਵਿੱਕ ਜਾਊਗਾ ਹੁਣ ਉੱਥੇ ਤੱਕ ਪਹੁੰਚ ਗਏ ਸੀ ਹਾਂ ਹੁਣ ਠੀਕ ਐ ਸਭ ਕੁਝ ਠੀਕ ਐ ਔਰ ਉਹਨਾਂ ਨੇ ਆਪ ਆ ਕੇ ਵਾਂ ਫੜ ਲਈ ਸਭ ਕੁਝ ਠੀਕ ਹੋ ਗਿਆ ਮਤਲਬ ਇੰਨੀ ਕਿ ਇੱਥੇ ਆ ਕੇ ਜਿਹੜੀ ਸੁੱਖ ਦੀ ਪ੍ਰਾਪਤੀ ਮਿਲਦੀ ਐ ਹਾਂ ਜੀ ਸਭ ਨੂੰ ਮਿਲਦੀ ਐ ਮੈਂ ਤਾਂ ਕਹਿੰਨੀ ਆ ਹੋਰ ਵੀ ਜੋ ਵੀ ਸੁਣ ਰਿਹਾ ਸਾਰੀ ਸੰਗਤ ਇੱਥੇ ਆਇਆ ਕਰੋ ਪ੍ਰੋਬਲਮਸ ਰਿਸ਼ਤੇਦਾਰਾਂ ਦੱਸ ਸੰਦਾ ਫਾਇਦਾ ਨਹੀਂ ਹੈ ਰਿਸ਼ਤੇਦਾਰ ਮਜ਼ਾਕ ਕਰਦੇ ਆ ਉਹ ਤੇ ਕਹਿੰਦੇ ਖਾਲੀ ਹੋ ਗਏ ਲੋਕੀ ਆਣਾ ਜਾਣਾ ਬੰਦ ਕਰ ਦਿੰਦੇ ਮੇਰੇ ਨਾਲ ਵੀ ਹੋਇਆ ਪੇਰੈਂਟਸ ਤੱਕ ਨਹੀਂ ਪੁੱਛਦੇ ਇਨਸਾਨ ਨੂੰ ਪੇਰੈਂਟਸ ਵੀ ਛੱਡ ਦਿੰਦੇ ਨੇ ਕਿ ਆਪੇ ਦੇਖਣ ਵਿਆਹ ਦਾ ਗੱਲ ਖਤਮ ਹੋ ਗਈ ਇਹਦਾ ਘਰ ਵਾਲਾ ਇਹ ਚੀਜ਼ ਹਾਂਜੀ ਤੁਹਾਡੇ ਆਪ ਦੇ ਪੇਰੈਂਟ ਨੇ ਛੱਡਤਾ ਤੁਹਾਨੂੰ ਨਹੀਂ ਮੈਂ ਐਦਾ ਕਿਸੇ ਬਾਰੇ ਮਤਲਬ ਹੁੰਦਾ ਹੈ ਐਦਾ ਹੁੰਦਾ ਬਾਕੀ ਸਭ ਆਪਸੇ ਆਣੇ ਜੇ ਮੈਂ ਕਹਿ ਰਹੀ ਛੱਡ ਦਿੰਦੇ ਆ ਮਤਲਬ ਪ੍ਰੋਬਲਮ ਚ ਬਾਹ ਫੜਨ ਵਾਲਾ ਕੁਝ ਨਹੀਂ ਹੈ ਜਿਹੜਾ ਆਪਣਾ ਸਿਰ ਦਾ ਸਾਈ ਹੋਂ ਫੜੇ ਜਾਂ ਗੁਰੂ ਨਾਨਕ ਸਾਹਿਬ ਆਪ ਗੁਰੂ ਬਾਬਾ ਜੀ ਬਾਬਾ ਇਹਨਾਂ ਦਾ ਮਤਲਬ ਕਿ ਕਿਸੇ ਨੂੰ ਦੱਸਣ ਨਾਲ ਉਹਨਾ ਇੱਥੇ ਆਓ ਬਾਬਾ ਜੀ ਨੂੰ ਦੱਸੋ ਅਸਲੀ ਪਿਓ ਤਾਂ ਉਹੀ ਹੈ ਨਾ ਮੇਰੇ ਪਾਪਾ ਨਹੀਂ ਹੈ ਉਹ ਉਹਨਾਂ ਕੋਲ ਹੈ ਜਿੰਨਾਂ ਕੋਲ ਉਹ ਤੇ ਸੁਣ ਹੀ ਰਹੇ ਹਨ ਉਹ ਸੁਣਦੇ ਆ ਜਿੰਨਾਂ ਕੋਲ ਮੇਰੇ ਫਾਦਰ ਸਾਹਿਬ ਹੈਗੇ ਆ ਉਹ ਆਪ ਉਹਨਾਂ ਨੇ ਮੇਰੀ ਬਾਹ ਫੜ ਲਈ ਮੇਰੇ ਪਿਓ ਹੀ ਉਹਨਾਂ ਕੋਲ ਹੈ ਤੇ ਉਹਦਾ ਫਰਜ਼ ਹੈ ਤੇ ਉਹਨੇ ਫੜੀ ਵੀ ਹੈ ਔਰ ਬਹੁਤ ਹੋਰ ਵੀ ਬਹੁਤ ਕੁਝ ਹੈ ਅਗਰ ਤੁਸੀਂ ਹੋਰ ਸੰਗਤ ਨਾਲ ਵੀ ਗੱਲ ਕਰੋਗੇ ਤੁਹਾਨੂੰ ਪਤਾ ਚੱਲੂਗਾ ਤੁਸੀਂ ਵਿਚਰਦੇ ਆ ਉਹਨਾਂ ਦੇ ਆਪਣੇ ਆਪਣੇ ਬਹੁਤ ਜ਼ਿਆਦਾ ਦੁੱਖ ਹੁੰਦੇ ਨੇ ਉਹ ਕਹਿੰਦੇ ਅਸੀਂ ਇੱਥੇ ਰੋਂਦੇ ਹੋਏ ਆਂਦੇ ਨੇ ਤੇ ਅੱਜ ਦੇ ਹੋਏ ਜਾਂਦੇ ਨੇ ਐਦਾਂ ਹੁੰਦਾ ਕਈਆਂ ਦਾ ਇੱਕੋ ਚਪਹਿਰਾ ਕੱਟਣ ਨਾਲ ਹੀ ਕੱਟੀ ਜਾਂਦੀ ਹੈ ਬਿਲਕੁਲ ਕਈਆਂ ਦੇ ਕੋਈ ਪੰਜ ਚਪਹਿਰੇ ਸੁਖਦਾ ਤੇ ਦੋ ਚਪਹਿਰਿਆਂ ਚ ਹੀ ਹੋ ਜਾਂਦਾ ਪਰ ਜੇ ਦੁਨੀਆ ਚਾਹੀਏ ਨਾ ਸਾਨੂੰ ਦੁਨੀਆਵੀ ਚੀਜ਼ਾਂ ਚਾਹੀਦੀਆਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਂ ਕਿ ਅਸੀਂ ਜੇ ਆਏ ਆ ਸਾਨੂੰ ਸਿਰਫ ਮਾਲਕ ਪਰਮਾਤਮਾ ਨਾਲ ਹੀ ਮੋਹ ਆਇਆ ਅਸੀਂ ਦੁਨੀਆਵੀ ਨਹੀਂ ਆ ਦੁਨੀਆਵੀ ਆ ਤੇ ਦੁਨਿਆਵੀ ਦੇ ਸੁੱਖ ਚਾਹੀਦੇ ਨੇ ਔਰ ਸਾਰੇ ਸੁੱਖ ਇਹ ਤੇ ਦਰ ਤੋਂ ਬਾਬੇ ਦੇ ਦਰ ਤੋਂ ਮਿਲਦੇ ਆ 100% ਬਿਲਕੁਲ ਜਿਹੜੀ ਸੰਗਤ ਘਰੇ ਬੈਠੀ ਆ ਉਹਨਾਂ ਨੂੰ ਕੀ ਕਹਿਣਾ? ਉਹਨਾਂ ਨੂੰ ਇਹ ਕਹਿ ਨਹੀਂ ਕਿ ਟੀਵੀ ਲਗਾਓ ਦਰਵਾਰ ਸੱਪ ਤੇ ਵੀ ਉਹਨਾਂ ਦੇ ਸੈਟਰਡੇ ਸੰਡੇ ਆਈ ਥਿੰਕ ਹੁੰਦਾ ਚਪੈਰਾ ਉਹ ਸੁਣੋ ਇੱਥੇ ਸੁਣੋ ਦੁਪਹਿਰੇ ਘਰ ਵੀ ਕੱਟਿਆ ਜਾ ਸਕਦਾ ਜਿਹੜਾ ਨਹੀਂ ਆ ਸਕਦਾ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੈ ਤੁਸੀਂ ਘਰ ਹੀ 5 ਦੁਪਹਿਰੇ ਸੁੱਕ ਕੇ ਦੇਖੋ ਦੋ ਹੀ ਘੱਟ ਲਓ ਬੈ ਕੇ ਕਰਨਾ ਕਿ 5 ਜਪਜੀ ਸਬਦੇ ਪਾਠ ਦੋ ਚ ਪਈ ਸਬਦੇ ਪਾਠ ਇੱਕ ਸੁਖਮਨੀ ਸਾਹਿਬ ਦਾ ਪਾਠ ਅਰਦਾਸ ਹੋ ਸਕਦਾ ਦੇਖ ਬਣਾ ਲਓ ਨਹੀਂ ਤਾਂ ਬਾਬੇ ਨੂੰ ਉਹਦੀ ਵੀ ਲੋੜ ਨਹੀਂ ਬਿਲਕੁਲ ਬਾਬੇ ਨੂੰ ਕੁਝ ਵੀ ਨਹੀਂ ਚਾਹੀਦਾ ਉਹ ਵੀ ਅਸੀਂ ਆਪ ਹੀ ਖਾਣੀ ਹੈ ਨਾਮ ਸਿਰਫ ਹੋ ਗਿਆ ਪੋਗ ਲਵਾ ਕੇ ਖਾਣੀ ਤੇ ਆਪ ਹੀ ਹੈ ਜੇ ਬੰਦੀ ਹੈ ਬਣਾਓ ਤੁਸੀਂ ਕੱਟ ਕੇ ਦੇਖੋ ਮੇਰਾ ਆਪਣਾ ਐਕਸਪੀਰੀਅੰਸ ਹੈ ਕੋਈ ਤੁਹਾਨੂੰ ਪੁੱਛੇ ਨਾ ਪੁੱਛੇ ਗੁਰੂ ਸਾਹਿਬ ਪੁੱਛਦੇ ਆ ਫਿਰ ਸਾਰੀ ਦੁਨੀਆ ਪਿੱਛੇ ਆ ਜੇ ਤੁਸੀਂ ਸੈੱਟ ਹੋ ਗਏ ਹੋ ਫਿਰ ਸਾਰੀ ਦੁਨੀਆ ਤੁਹਾਡੇ ਮਗਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ